ਚੈਨਲਾਂ ਤੇ ਭੇਜ ਦੀਂ, ਉਹ ਸਤਿਕਾਰਯੋਗ ਬੜੇ ਬਹੁਤ ਜ਼ਿਆਦਾ ਉਹਨਾਂ ਦਾ ਫਾਲੋਅਰ ਨੇ।
ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਇੱਕ ਵੱਡੇ ਪੱਤਰਕਾਰ ਨੇ, ਮਸ਼ਹੂਰ ਪੱਤਰਕਾਰ ਨੇ, ਵੱਧ ਫਾਲੋਅਰ ਆ ਉਹਨਾਂ ਦੇ, ਉਹ ਅੱਜ ਕਿੱਥੇ ਨੇ, ਉਹਨਾਂ ਨੇ ਇਹ ਕੁਝ ਕਿਉਂ ਨਹੀਂ ਦਿਖਾਇਆ?
ਬੜੀਆਂ ਜਾਂਦਾ ਧਰਨਾ ਧੁਰਨਾ ਦੀ ਮੂਵੀ ਵਾਲੇ ਲੈ ਕੇ ਕੈਮਰਾ, ਇੰਨਾ ਸੋਹਣਾ ਆਪਣੇ ਕੈਮਰੇ ਲੈ ਕੇ ਸ਼ਹਿਰ 'ਚ, ਤੇ ਉਹ ਕੈਮਰੇ ਵੀ ਦੀਂਹਦੇ ਹੋਣਗੇ ਮੇਰੇ ਖਿਆਲ।
6 ਵਜੇ ਆ ਜਾਣਾਗਾ, ਮੈਂ ਕਿਹੜਾ ਅਮਰੀਕਾ ਵਗ ਗਿਆ। ਆਪਾਂ ਬਲਕਾਰ ਸਿੱਧੂ ਜੀ ਨੂੰ ਤੁਸੀਂ ਮੇਰਾ ਸੁਨੇਹਾ ਲਾ ਦਿਓ।
ਉਹ ਤਾਂ ਉੱਥੇ ਲਿਆਊ ਜਿੱਥੇ ਕੈਮਰੇ ਮੂਹਰੇ ਕੋਈ ਕੈਮਰੇ ਤੋੜਨ ਲੱਗਿਆ ਨਾ, ਉੱਥੇ ਲਾ ਪਾਊਗਾ।
6 ਵਜੇ ਲਾਈਵ ਆਪਾਂ ਇੰਟਰਵਿਊ ਰੱਖ ਲੈਂਦੇ ਹਾਂ ਬਲਕਾਰ ਸਿੱਧੂ ਨਾਲ, 50 ਕੈਮਰੇ ਵੀ ਦਿਖਾ ਦਾਂਗੇ ਤੇ ਜਿਹੜੇ ਅਸੀਂ ਕੋਈ ਸਾਡੇ ਕੋਲੇ ਤੱਥ ਨੇ ਜਾਂ ਅਸੀਂ ਖੁਲਾਸੇ ਕਰਨੇ ਆ, ਉਹ ਵੀ ਦਿਖਾ ਦਾਂਗੇ। ਆਪਾਂ ਪੁੱਛ ਲੈਂਦੇ ਆ ਲਾਅ ਐਂਡ ਆਰਡਰ, ਸੱਟਾ ਕਿਵੇਂ ਚੱਲ ਰਿਹਾ ਹੈਗਾ, ਡਰੱਗਸ ਦਾ ਕੀ ਹਾਲ ਆ।
ਚੈਨਲਾਂ ਤੇ ਭੇਜ ਦੀਂ, ਠੀਕ ਹੈ ਨਾ? ਤੇ ਸਾਡੇ ਸਤਿਕਾਰਯੋਗ ਜਿਹੜੇ ਹੋਰ ਦੋ ਤਿੰਨ ਵਧੀਆ ਬੜੇ ਮਸ਼ਹੂਰ ਚੈਨਲ ਨੇ ਇੱਥੇ ਆਪਣੇ, ਹੈਂ, ਉਹ ਸਤਿਕਾਰਯੋਗ ਬੜੇ ਬਹੁਤ ਜ਼ਿਆਦਾ ਉਹਨਾਂ ਦਾ ਫਾਲੋਅਰ ਨੇ। ਸਾਡੇ ਸਤਿਕਾਰਯੋਗ ਸ਼ਹਿਰ ਦਾ ਬਹੁਤ ਜਰਨਲਿਸਟ ਹੈ ਇੱਕ ਜੀ, ਬੜੀਆਂ ਜਾਂਦਾ ਧਰਨਾ ਧੁਰਨਾ ਦੀ ਮੂਵੀ ਵਾਲੇ ਲੈ ਕੇ ਕੈਮਰਾ, ਇੰਨਾ ਸੋਹਣਾ ਆਪਣੇ ਕੈਮਰੇ ਲੈ ਕੇ ਸ਼ਹਿਰ 'ਚ, ਤੇ ਉਹ ਕੈਮਰੇ ਵੀ ਦੀਂਹਦੇ ਹੋਣਗੇ ਮੇਰੇ ਖਿਆਲ। ਉਹ ਤਾਂ ਉੱਥੇ ਲਿਆਊ ਜਿੱਥੇ ਕੈਮਰੇ ਮੂਹਰੇ ਕੋਈ ਕੈਮਰੇ ਤੋੜਨ ਲੱਗਿਆ ਨਾ, ਉੱਥੇ ਲਾ ਪਾਊਗਾ।
ਹੁਣ ਤਾਂ ਸ਼ਹਿਰ ਚੋਂ ਵੀ ਕਹਿ ਰਹੇ ਆਵਾਜ਼ ਆਉਣ ਲੱਗ ਗਈ, ਜਿਹੜੀ ਆਪਣੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਵੀ ਉਹ ਕਾਮਯਾਬ ਹੈ ਜੀ। ਨਸ਼ੇ ਨੂੰ ਬਹੁਤ ਜ਼ਿਆਦਾ ਠੱਲ੍ਹ ਪੈ ਗਈ। ਸਾਹਿਬ ਨਾਲ ਵੀ ਮੇਰੀ ਗੱਲ ਹੁੰਦੀ ਰਹਿੰਦੀ ਹੈ।
20 ਪਿੰਡਾਂ ਦੀਆਂ ਪੰਚਾਇਤਾਂ ਮਾਰਕੀਟ ਕਮੇਟੀ ਆ ਰਹੀਆਂ, 20 ਪਿੰਡ ਨਸ਼ਾ ਮੁਕਤ ਹੋ ਗਏ। ਉਹਨਾਂ ਨੇ ਮਤਾ ਪਾ ਕੇ ਦਿੱਤਾ। ਸੀਐਮ ਸਾਹਿਬ ਨੂੰ ਇਹ ਬੇਨਤੀ ਕੀਤੀ ਹੈ ਵੀ ਸਾਡੇ ਪਿੰਡ ਜਿਹੜੇ ਹੈਗੇ ਕੋਈ ਚਿੱਟਾ ਖਾਂਦਾ ਨਹੀਂ, ਕੋਈ ਲਾਉਂਦਾ ਨਹੀਂ ਜਾਂ ਪੀਂਦਾ ਜਮੀ ਵੀ ਹੁੰਦਾ ਜਿਹੜਾ, ਨਾ ਉੱਥੇ ਕੋਈ ਵੇਚਦਾ, ਨਾ ਵੜਨ ਦੀ ਕਦੇ ਵੇਚਣ ਵਾਲੇ ਦੀ, ਵੀ ਸਾਡਾ ਪਿੰਡ ਨਸ਼ਾ ਮੁਕਤ ਘੋਸ਼ਿਤ ਕਰੋ, ਨਸ਼ਾ ਮੁਕਤ ਘੋਸ਼ਿਤ ਕਰੋ।
ਸਾਡਾ ਹੁਣ ਵਾਰਡ ਗਾਂਧੀ ਨਗਰ ਚ ਪੈਂਦਾ ਜੀ, ਮੇਛੀ ਹੈ, ਮੈਂ ਉਧਰੋਂ ਤਕਰੀਬਨ
ਹੁਣ ਆਪਣੇ ਸਾਰੇ ਆਟੋ ਵਾਲੇ ਰੈਲੀ ਕੱਢ ਰਹੇ ਸੀ, ਉਤਸ਼ਾਹ ਹੋ ਗਿਆ ਲੋਕਾਂ ਨੂੰ। ਮਤੇ ਪਾਤੇ ਵੀ ਜਿਹੜਾ ਬੰਦਾ ਚਿੱਟਾ ਵੇਚਣ ਵਾਲੇ ਦੀ ਜਿਹੜਾ ਸਮਗਲਰ ਫੜ ਕੇ ਜੇਲ੍ਹ 'ਚ ਦੇਤਾ, ਜੇ ਉਹਦੀ ਕੋਈ ਜ਼ਮਾਨਤ ਕਰਾਊ, ਉਹਦਾ ਵਰਤ ਵਰਤਾਅ ਬੰਦ ਕਰਾਂਗੇ।
ਗਾਂਧੀ ਨਗਰ 'ਚ ਥੋੜਾ ਜਿਹਾ ਕੰਟਰੋਲ ਹੋਰ ਕਰਨਾ।
ਕਰੋ ਜੀ, ਤੁਸੀਂ ਕਾਹਦੀ ਖਾਤਰ ਕਰੋ?
ਸਹੀ ਗੱਲ ਹੈ।
ਦੱਸਿਆ ਕਰੋ।
ਨਹੀਂ, ਹੁਣ ਸਾਡੇ ਆਪਣੇ ਐਮਸੀ ਚੌਂਕੀ ਹੈ ਜੀ।
ਨਿਗਾਹ 'ਚ
ਸਿੰਗਲ ਬੰਦਾ ਵੀ ਕਦੇ ਸਿਫਾਰਸ਼ ਕਰਨ ਨਹੀਂ ਆਇਆ ਸਾਹਿਬ ਖੜੇ ਕੋਲੇ।
ਗੱਲ ਮੈਂ ਇੱਕ ਗੱਲ, ਜਿਹੜੇ ਜਿੱਥੇ ਵੇਚਦੇ ਤੁਸੀਂ ਦੱਸੋ, ਆ ਕੇ ਚੱਕ ਲਾਂਗੇ, ਨਹੀਂ ਤਾਂ ਪਬਲਿਕ ਨੂੰ ਆਪਣੇ ਨਾਲ ਸਾਥ ਦੇਣਾ ਚਾਹੀਦਾ। ਚਲੋ ਹਾਂਜੀ, ਚਲੋ।
ਹੈਲੋ।
ਹਾਂਜੀ ਧਾਲੀਵਾਲ ਜੀ।
ਹਾਂਜੀ।
ਕੀ ਹਾਲ ਆ ਜੀ?
ਵਧੀਆ ਜੀ, ਵਧੀਆ ਵਧੀਆ। ਜਗਜੀਤ ਕਿਵੇਂ ਆ?
ਇੱਕ ਅੱਜ ਰਾਮਪੁਰਾ ਫੂਲ ਜਿਹੜਾ ਥਾਣਾ ਸਿਟੀ ਆ ਜੀ, ਉਹਦੇ ਵਿੱਚ ਅੱਜ ਕੈਮਰੇ ਲੱਗੇ ਨੇ ਸ਼ਹਿਰ ਦੇ ਵਿੱਚ।
ਅੱਛਾ।
ਉਹਨਾਂ ਦਾ ਉਦਘਾਟਨ ਕਰਨ ਲਈ ਅੱਜ ਹਲਕੇ ਦੇ ਵਿਧਾਇਕ ਐਮਐਲਏ ਬਲਕਾਰ ਸਿੱਧੂ ਪਹੁੰਚੇ ਸੀ।
ਅੱਛਾ ਜੀ।
ਉਹਨਾਂ ਦੇ ਪਹੁੰਚਣ ਸਾਰ ਉਹਨਾਂ ਨੇ ਇੱਕ ਗੱਲ ਕਹੀ। ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਇੱਕ ਵੱਡੇ ਪੱਤਰਕਾਰ ਨੇ, ਮਸ਼ਹੂਰ ਪੱਤਰਕਾਰ ਨੇ, ਵੱਧ ਫਾਲੋਅਰ ਆ ਉਹਨਾਂ ਦੇ, ਉਹ ਅੱਜ ਕਿੱਥੇ ਨੇ, ਉਹਨਾਂ ਨੇ ਇਹ ਕੁਝ ਕਿਉਂ ਨਹੀਂ ਦਿਖਾਇਆ? ਸਾਨੂੰ ਲੱਗਿਆ ਕਿ ਇਹ ਤੁਹਾਡੇ ਬਾਰੇ ਜ਼ਿਕਰ ਹੋ ਰਿਹਾ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਮੈਂ ਤਾਂ ਜੀ ਅੱਜ ਇੱਥੇ ਨਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵਿਰੋਧ ਕੀਤਾ ਵਾ ਇਹਨਾਂ ਦਾ। ਅੱਜ ਅਸੀਂ ਪਟਿਆਲੇ ਆਏ ਵੇ ਸੀਗੇ, ਅੱਜ ਇਹਨਾਂ ਦੇ ਜਿਹੜੇ ਮਹਿਲਾ ਪ੍ਰਧਾਨ ਆ ਪੰਜਾਬ ਦੇ, ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਸੀ, ਇੱਥੇ ਧਰਨਾ ਸੀਗਾ।
ਜੀ।
ਮੈਂ ਉਹਨਾਂ ਦਾ ਇੰਟਰਵਿਊ ਕਰਨਾ ਆਇਆ, ਮੈਂ 6 ਵਜੇ ਆ ਜਾਣਾਗਾ। ਮੈਂ ਕਿਹੜਾ ਅਮਰੀਕਾ ਵਗ ਗਿਆ। ਆਪਾਂ ਬਲਕਾਰ ਸਿੱਧੂ ਜੀ ਨੂੰ ਤੁਸੀਂ ਮੇਰਾ ਸੁਨੇਹਾ ਲਾ ਦਿਓ ਵੀ 6 ਵਜੇ ਲਾਈਵ ਆਪਾਂ ਇੰਟਰਵਿਊ ਰੱਖ ਲੈਂਦੇ ਹਾਂ ਬਲਕਾਰ ਸਿੱਧੂ ਨਾਲ, 50 ਕੈਮਰੇ ਵੀ ਦਿਖਾ ਦਾਂਗੇ ਤੇ ਜਿਹੜੇ ਅਸੀਂ ਕੋਈ ਸਾਡੇ ਕੋਲੇ ਤੱਥ ਨੇ ਜਾਂ ਅਸੀਂ ਖੁਲਾਸੇ ਕਰਨੇ ਆ ਉਹ ਵੀ ਦਿਖਾ ਦਾਂਗੇ। ਆਪਾਂ ਪੁੱਛ ਲੈਂਦੇ ਆ ਲਾਅ ਐਂਡ ਆਰਡਰ ਸੱਟਾ ਕਿਵੇਂ ਚੱਲ ਰਿਹਾ ਹੈਗਾ, ਡਰੱਗਸ ਦਾ ਕੀ ਹਾਲ ਆ।
ਜੀ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਚੰਗੇ ਕੰਮ ਆ, ਚੰਗੇ ਕੰਮ ਨਹੀਂ ਦਿਖਾਏ ਜਾ ਰਹੇ, ਵੀ ਸ਼ਹਿਰ ਦੇ ਵਿੱਚ ਜੋ ਪ੍ਰਾਪਤੀਆਂ ਜਾਂ ਹਲਕੇ ਦੇ ਵਿੱਚ ਜੋ ਪ੍ਰਾਪਤੀਆਂ ਨੇ ਉਹ ਨਹੀਂ ਦਿਖਾਈਆਂ ਜਾ ਰਹੀਆਂ।
ਆ ਚੰਗੇ ਕੰਮ ਦਿਖਾ ਰਹੇ ਆ ਜੀ, ਸੀਵਰੇਜ ਦਾ ਸ਼ਹਿਰ ਦੇ ਵਿੱਚ ਬਹੁਤ ਵਧੀਆ ਹਾਲ ਆ। ਲਾਅ ਐਂਡ ਆਰਡਰ ਦਾ ਇੱਕ ਬਾਪੂ ਜੀ ਦਾ ਉਹ ਜੀਜਾ ਪੱਟ ਕੇ ਲੈ ਗਏ, ਮੋਬਾਈਲ ਲੈ ਗਏ, ਅਗਲੇ ਦਿਨ ਉਹਨਾਂ ਨੂੰ ਦੌਰਾ ਪੈ ਗਿਆ, ਸਟੰਟ ਪਿਆ ਗਾ। ਮੈਂ SHO ਸਾਹਿਬ ਨੂੰ ਵੀ ਫੋਨ ਕੀਤਾ ਸੀ, ਮੈਂ ਕਿਹਾ ਉਹਨਾਂ ਦਾ ਪਤਾ ਵੀ ਲੈ ਕੇ ਆਓ ਬਜ਼ੁਰਗਾਂ ਦਾ, ਮੈਂ ਕਿਹਾ ਨਾਲੇ ਚੋਰ ਫੜ ਕੇ ਸਾਹਮਣੇ ਕਰੋ ਵੀ ਕਿੱਥੇ ਨੇ ਬੰਦੇ ਭਾਈ।
ਜੀ।
ਐਮਐਲਏ ਸਾਹਿਬ ਨੂੰ ਤੁਸੀਂ ਇਹ ਪੁੱਛੋ ਵੀ ਜਿਹੜਾ ਰਿਲੀਜ਼ਿੰਗ ਆਰਡਰ ਦੇਤਾ ਮਾਨਯੋਗ ਅਦਾਲਤ ਨੇ, ਜਿਹੜਾ ਮੁਕੱਦਮਾ ਹੋਇਆਗਾ ਮਹਾਰਾਜ ਪਿੰਡ ਵਾਲਾ, ਉਹਦੇ ਤੇ ਉਹਨਾਂ ਦੀ ਕੀ ਟਿੱਪਣੀ ਆ। ਚਲੋ ਐਮਐਲਏ ਸਾਹਿਬ ਦਾ ਆਪਾਂ ਲਾਈਵ ਇੰਟਰਵਿਊ ਕਰ ਦਿੰਦੇ ਆ 6 ਵਜੇ ਦਾ, ਅੱਜ ਆ ਜਾਣਾ, ਮੈਂ ਕਿਹੜਾ ਕੋਈ ਬਾਹਰ ਵਗ ਗਿਆ ਕਿਤੇ।
ਜੀ, ਇਹ ਤੁਹਾਡਾ ਪੱਖ ਅਸੀਂ ਚਲਾ ਸਕਦੇ ਹਾਂ ਸੋਸ਼ਲ ਮੀਡੀਆ ਤੇ?
ਹਾਂਜੀ ਹਾਂਜੀ, ਬਿਲਕੁਲ ਚਲਾਓ। ਅਸੀਂ ਤਾਂ ਚੈਲੰਜ ਕਰਦੇ ਹਾਂ ਬਲਕਾਰ ਸਿੱਧੂ ਨੂੰ ਵੀ ਆਓ ਜੀ, ਲਾਈਵ ਚੱਲੂਗਾ ਇੰਟਰਵਿਊ, ਨਾਲੇ ਸਾਰਾ ਸ਼ਹਿਰ ਦੇਖੂਗਾ, ਨਾਲੇ ਸਾਰੀ ਦੁਨੀਆ ਦੇਖੂਗੀ, ਸਾਨੂੰ ਕੀ ਹੈ ਜੀ।
ਅੱਜ ਦਾ ਲਾਈਵ, ਅੱਜ ਤਰੀਕ ਦੇ ਹਿਸਾਬ ਨਾਲ, ਅੱਜ ਦੀ ਤਰੀਕ ਦਾ?
ਹਾਂਜੀ, ਅੱਜ ਨੂੰ ਆ ਜਾਣਾ, 5:30 ਵਜੇ ਨੂੰ ਮੈਂ ਇੱਥੇ ਹੋਣਾਗਾ ਬਸ।
ਜੀ।
ਤਾਂ 2 ਵਜੇ ਆ, ਮੈਂ 3, 3:30 ਜਾਂ 4 ਵਜੇ ਬਸ ਮੈਂ ਇੱਥੋਂ ਤੁਰ ਪਊਂਗਾ।
ਜੀ।
ਹਾਂਜੀ ਹਾਂ, ਤੁਸੀਂ ਚਲਾ ਸਕਦੇ ਹੋ, ਸਾਨੂੰ ਕੋਈ ਪ੍ਰੋਬਲਮ ਨਹੀਂ। ਨਾਲੇ ਅਸੀਂ ਫੂਲ ਦੀ ਗੱਲ ਕਰ ਲਾਂਗੇ ਵੀ ਤੀਪੜੀ ਕਾਲਜ ਦੇ ਸਾਹਮਣੇ ਕੀ ਹੋ ਰਿਹਾ ਹੈਗਾ, ਫੂਲ ਕਿਲੇ ਦੀ ਗੱਲ ਕਰ ਲਾਂਗੇ, ਉਹ ਕੰਮ ਕਿਉਂ ਖੜਾ ਹੈਗਾ।
ਜੀ।
ਹੋਰ ਬਹੁਤ ਸਾਰੇ ਕੰਮ ਆ।
ਜੀ।
ਹਾਂਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।